ਨਾ ਲਪਿਤਕਰ ਲਪਿਤ ਅੱਜ ਮਹਿਲਾ ਦਿਵਸ ਹੈ ਕੀ ਕਹਿਣਾ ਚਾਹੋਗੇ ਤੁਸੀਂ ਕੀ ਕੀ ਕੰਮ ਕਰਦੇ ਹੋ ਘਰ ਦੇ ਵਿੱਚ ਮੈਂ ਘਰ ਦੇ ਵਿੱਚ ਆਪਣਾ ਖੇਤੀਬਾੜ ਦਾ ਕੰਮ ਕਰਦੀ ਹਾਂ ਆਪਣਾ ਘਰ ਦਾ ਚੁੱਲ੍ਹੇ ਚੌਕੇ ਦਾ ਵੀ ਕੰਮ ਕਰਦੀ ਹਾਂ ਤੇ ਖੇਤੀਬਾੜ ਦਾ ਲਗਭਗ ਜਿਹੜਾ ਸਾਰਾ ਕੰਮ ਮੈਂ ਖੁਦ ਕਰਦੀ ਹਾਂ ਅੱਜ ਮਹਿਲਾ ਦਿਵਸ ਹੈ ਆਪਣੇ ਮਾਤਾ ਪਿਤਾ ਨੂੰ ਤੁਸੀਂ ਲੜਕਾ ਬਣ ਕੇ ਵਿਖਾਇਆ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਅਬੋਰਸ਼ਨ ਕਰਾਂਦੇ ਆ ਗਰਭਪਾਤ ਕਰਾਂਦੇ ਆ ਜਿਹੜੇ ਲੋਕ ਇਹ ਸੋਚ ਕੇ ਅੰਭੋਸ਼ਨ ਕਰਵਾਉਂਦੇ ਆ ਕਿ ਸਾਡੇ ਪੇਟ ਦੇ ਵਿੱਚ ਲੜਕੀ ਆ ਸਾਨੂੰ ਲੜਕਾ ਚਾਹੀਦਾ ਉਹਨਾਂ ਦੀ ਸੋਚ ਜਿਹੜੀ ਆ ਬਹੁਤ ਹੀ ਇੱਕ ਮਤਲਬ ਘਟੀਆ ਕਿਸਮ ਦੀ ਲਾ ਲੋ ਤੁਸੀਂ ਕਿਉਂਕਿ ਇਹ ਕਿਸੇ ਵੀ ਕਿਤਾਬ ਦੇ ਵਿੱਚ ਨਹੀਂ ਲਿਖਿਆ ਹੈਗਾ ਕਿ ਜਿਹੜੀ ਲੜਕੀ ਆ ਉਹ ਜਾਂ ਵੰਚ ਨਹੀਂ ਚਲਾ ਸਕਦੀ ਜਾਂ ਉਹ ਘਰ ਦਾ ਕੰਮ ਨਹੀਂ ਕਰ ਸਕਦੀ ਜਾਂ ਉਹ ਕੋਈ ਬਿਜ਼ਨਸ ਨਹੀਂ ਕਰ ਸਕਦੀ ਜਾਂ ਉਹ ਜੌਬ ਨਹੀਂ ਕਰ ਸਕਦੀ ਸਿਰਫ ਲੋੜ ਆ ਤੇ ਇੱਕ ਮਾਂ ਪਿਓ ਦੇ ਸਾਥ ਦੀ ਤੇ ਇੱਕ ਲੜਕੀ ਨੂੰ ਜਿਹੜਾ ਖੁਦ ਹਿੰਮਤ ਕਰਨ ਦੀ ਅੱਜ ਤਹਾਡੀ ਸ਼ਾਦੀ ਵੀ ਹੋ ਚੁੱਕੀ ਹੈ ਕਿਵੇਂ ਸੈਟਿੰਗ ਕੀਤੀ ਕਿ ਤੁਸੀਂ ਅੱਜ ਵੀ ਮਾਪਿਓ ਦੇ ਘਰ ਹੋ ਕਿਵੇਂ ਬਣਾਇਆ ਆਪਣੇ ਸਸੋਰਾਲ ਨਾਲ ਲੈਣਾ ਆਪਣੇ ਘਰ ਬਲੇ ਮੇਰੀ ਸੋਚ ਪਹਿਲਾਂ ਤੋਂ ਇਹ ਸੀ ਕਿ ਮੈਂ ਮੁੰਡਾ ਉਹ ਲੱਭਣਾ ਆ ਕਿ ਜਿਹੜਾ ਇੱਥੇ ਮੇਰੇ ਘਰ ਦੇ ਵਿੱਚ ਆਣ ਕੇ ਮੇਰੇ ਪੇਕੇਆਂ ਦੇ ਘਰ ਮੇਰੇ ਨਾਲ ਰਵੇ ਸੋ ਮੈਨੂੰ ਉਸੇ ਤਰ੍ਹਾਂ ਦਾ ਮੁੰਡਾ ਲੱਭਿਆ ਉਹ ਵੀ ਇੱਕ ਫੈਮਿਲੀ ਨੇ ਅਹੀਂ ਉਹਨਾਂ ਨੂੰ ਪੂਰੀ ਗੱਲ ਆਪਣੀ ਦੱਸੀ ਉਹਨਾਂ ਨੇ ਸਾਡੀ ਜਿਹੜੀ ਸੋਚ ਆ ਉਹਨੂੰ ਚਲ ਗਿਆ ਤੇ ਉਹ ਮੇਰੇ ਜਿਹੜੇ ਹਸਬੰਡ ਆ ਮੇਰੇ ਨਾਲ ਮੇਰੇ ਪੇਕੇ ਘਰ ਦੇ ਵਿੱਚ ਰਹਿ ਰਿਹਾ ਹੈ ਠੀਕ ਰਣਜੀਤ ਕੁਰਤ ਰਣਜੀਤ ਜੀ ਅੱਜ ਮਹਿਲਾ ਦਿਵਸ ਹੈ ਆ ਤਾਂ ਮਾਣ ਹੈ ਆਪਣੀ ਬੇਟੀ ਤੇ ਜਿਹਨੇ ਅੱਜ ਤੱਕ ਪੇਟਾ ਬਣ ਕੇ ਵਿਖਾਇਆ ਹਾਂਜੀ ਸਾਨੂੰ ਮਹਿਲਾ ਦਿਵਸ ਜਿਹੜਾ ਮਨਾਇਆ ਅੱਜ ਸਾਨੂੰ ਆਪਣੀ ਬੇਟੀ ਦੇ ਉੱਤੇ ਬਹੁਤ ਮਾਣ ਹੈ ਕਿ ਸਾਨੂੰ ਇੱਕ ਬੇਟੀ ਨਹੀਂ ਇਹਨੇ ਬੇਟਾ ਬਣ ਕੇ ਸਾਨੂੰ ਵਿਖਾਇਆ ਤੇ ਮੈਂ ਮੈਂ ਮਹਿਲਾ ਦਿਵਸ ਦੇ ਮਹਿਲਾ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਆ ਕਿ ਜੋ ਗਰਭ ਦੇ ਵਿੱਚ ਬੱਚਿਆਂ ਨੂੰ ਮਾਰਦਿਆਂ ਉਹ ਬਿਲਕੁਲ ਨਾ ਮਾਰਨ ਜਿਹੜੀ ਬੇਟੀ ਆ ਉਹ ਬੇਡੇ ਨਾਲੋਂ ਘੱਟ ਨਹੀਂ ਕੀ ਕੀ ਕੰਮ ਕਰਦੀ ਐ ਲੱਭਤ ਲਾਪ੍ਰਿਤ ਖੇਤੀ ਦਾ ਕੰਮ ਵੀ ਕਰਦੀ ਆ ਘਰ ਦਾ ਕੰਮ ਵੀ ਕਰ ਕਰਦੀ ਆ ਟਰੈਕਟਰ ਵੀ ਚਲਾਉਂਦੀ ਹੁਣ ਗਾੜੀ ਕਟਾਈ ਦਾ ਕੰਮ ਆ ਉਹ ਵੀ ਇਹਨੇ ਖੁਦ ਕਰਨਾ ਹੈ ਮਤਲਬ ਕੋਈ ਕੰਮ ਨਹੀਂ ਜਿਹੜਾ ਬੇਟਾ ਕਰਦਾ ਵਾ ਤੇ ਇੱਕ ਬੇਟੀ ਨਹੀਂ ਕਰ ਸਕਦੀ ਠੀਕ ਹੈ ਨਾ ਲਾਪ੍ਰਿਤ ਕਰ ਲਪ੍ਰਿਤ ਅੱਜ ਮਹਿਲਾ ਦਿਵਸ ਹੈ ਕੀ ਕਹਿਣਾ ਚਾਹੋਗੇ ਤੁਸੀਂ ਕੀ ਕੀ ਕੰਮ ਕਰਦੇ ਹੋ ਘਰ ਦੇ ਵਿੱਚ ਮੈਂ ਘਰ ਦੇ ਵਿੱਚ ਆਪਣਾ ਖੇਤੀਬਾੜੀ ਦਾ ਕੰਮ ਕਰਦੀ ਆ ਆਪਣਾ ਘਰ ਦਾ ਚੁੱਲ੍ਹੇ ਚੌਕੇ ਦਾ ਵੀ ਕੰਮ ਕਰਦੀ ਆ ਤੇ ਖੇਤੀਬਾੜੀ ਦਾ ਲਗਭਗ ਜਿਹੜਾ ਸਾਰਾ ਕੰਮ ਮੈਂ ਖੁਦ ਕਰਦੀ ਆ ਅੱਜ ਮਹਿਲਾ ਦਿਵਸ ਹੈ ਆਪਣੇ ਮਾਤਾ ਪਿਤਾ ਨੂੰ ਤੁਸੀਂ ਲੜਕਾ ਬਣ ਕੇ ਵਿਖਾਇਆ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਅਬੋਰਸ਼ਨ ਕਰਾਂਦੇ ਆ ਗਰਭਪਾਤ ਕਰਾਂਦੇ ਆ ਜਿਹੜੇ ਲੋਕ ਇਹ ਸੋਚ ਕੇ ਅੰਭੋਸ਼ਨ ਕਰਵਾਉਂਦੇ ਆ ਕਿ ਸਾਡੇ ਪੇਟ ਦੇ ਵਿੱਚ ਲੜਕੀ ਆ ਸਾਨੂੰ ਲੜਕਾ ਚਾਹੀਦਾ ਉਹਨਾਂ ਦੀ ਸੋਚ ਜਿਹੜੀ ਆ ਬਹੁਤ ਹੀ ਇੱਕ ਮਤਲਬ ਘਟੀਆ ਕਿਸਮ ਦੀ ਲਾ ਲੋ ਤੁਸੀਂ ਕਿਉਂਕਿ ਇਹ ਕਿਸੇ ਵੀ ਕਿਤਾਬ ਦੇ ਵਿੱਚ ਨਹੀਂ ਲਿਖਿਆ ਹੈਗਾ ਕਿ ਜਿਹੜੀ ਲੜਕੀ ਆ ਉਹ ਜਾਂ ਵੰਚ ਨਹੀਂ ਚਲਾ ਸਕਦੀ ਜਾਂ ਉਹ ਘਰ ਦਾ ਕੰਮ ਨਹੀਂ ਕਰ ਸਕਦੀ ਜਾਂ ਉਹ ਕੋਈ ਬਿਜ਼ਨਸ ਨਹੀਂ ਕਰ ਸਕਦੀ ਜਾਂ ਉਹ ਜੌਬ ਨਹੀਂ ਕਰ ਸਕਦੀ ਸਿਰਫ ਲੋੜ ਆ ਤੇ ਇੱਕ ਮਾਂ ਪਿਓ ਦੇ ਸਾਥ ਦੀ ਤੇ ਇੱਕ ਲੜਕੀ ਨੂੰ ਜਿਹੜਾ ਖੁਦ ਹਿੰਮਤ ਕਰਨ ਦੀ ਅੱਜ ਤਹਾਡੀ ਸ਼ਾਦੀ ਵੀ ਹੋ ਚੁੱਕੀ ਹੈ ਕਿਵੇਂ ਸੈਟਿੰਗ ਕੀਤੀ ਕਿ ਤੁਸੀਂ ਅੱਜ ਵੀ ਮਾਪਿਓ ਦੇ ਘਰ ਹੋ ਕਿਵੇਂ ਬਣਾਇਆ ਆਪਣੇ ਸਸੋਰਾਲ ਨਾਲ ਲੈਣਾ ਆਪਣੇ ਘਰ ਬਲੇ ਮੇਰੀ ਸੋਚ ਪਹਿਲਾਂ ਤੋਂ ਇਹ ਸੀ ਕਿ ਮੈਂ ਮੁੰਡਾ ਉਹ ਲੱਭਣਾ ਆ ਕਿ ਜਿਹੜਾ ਇੱਥੇ ਮੇਰੇ ਘਰ ਦੇ ਵਿੱਚ ਆਣ ਕੇ ਮੇਰੇ ਪੇਕੇਆਂ ਦੇ ਘਰ ਮੇਰੇ ਨਾਲ ਰਵੇ ਸੋ ਮੈਨੂੰ ਉਸੇ ਤਰ੍ਹਾਂ ਦਾ ਮੁੰਡਾ ਲੱਭਿਆ ਉਹ ਵੀ ਇੱਕ ਫੈਮਿਲੀ ਨੇ ਅਹੀਂ ਉਹਨਾਂ ਨੂੰ ਪੂਰੀ ਗੱਲ ਆਪਣੀ ਦੱਸੀ ਉਹਨਾਂ ਨੇ ਸਾਡੀ ਜਿਹੜੀ ਸੋਚ ਆ ਉਹਨੂੰ ਚਲ ਗਿਆ ਤੇ ਉਹ ਮੇਰੇ ਜਿਹੜੇ ਹਸਬੰਡ ਆ ਮੇਰੇ ਨਾਲ ਮੇਰੇ ਪੇਕੇ ਘਰ ਦੇ ਵਿੱਚ ਰਹਿ ਰਿਹਾ ਹੈ ਠੀਕ ਚਲੋ ਰਣਜੀਤ ਕੁਰਤ ਰਣਜੀਤ ਜੀ ਅੱਜ ਮਹਿਲਾ ਦਿਵਸ ਹੈ ਆ ਤੁਹਾਨੂੰ ਮਾਣ ਹੈ ਆਪਣੀ ਬੇਟੀ ਤੇ ਜਿਹਨੇ ਅੱਜ ਤੱਕ ਪੇਟਾ ਬਣ ਕੇ ਵਿਖਾਇਆ ਤੁਹਾਨੂੰ ਹਾਂਜੀ ਸਾਨੂੰ ਮਹਿਲਾ ਦਿਵਸ ਜਿਹੜਾ ਮਨਾਇਆ ਅੱਜ ਤੁਹਾਨੂੰ ਆਪਣੀ ਬੇਟੀ ਦੇ ਉੱਤੇ ਬਹੁਤ ਮਾਣ ਆ ਵੀ ਸਾਨੂੰ ਇੱਕ ਬੇਟੀ ਨਹੀਂ ਇਹਨੇ ਬੇਟਾ ਬਣ ਕੇ ਸਾਨੂੰ ਵਿਖਾਇਆ ਤੇ ਮੈਂ ਮੈਂ ਮਹਿਲਾ ਦਿਵਸ ਦੇ ਮਹਿਲਾ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਆ ਵੀ ਜੋ ਗਰਭ ਦੇ ਵਿੱਚ ਬੱਚਿਆਂ ਨੂੰ ਮਾਰਦਿਆਂ ਉਹ ਬਿਲਕੁਲ ਨਾ ਮਾਰਨ ਜਿਹੜੀ ਬੇਟੀ ਆ ਉਹ ਬੇਡੇ ਨਾਲੋਂ ਘੱਟ ਨਹੀਂ ਕੀ ਕੀ ਕੰਮ ਕਰਦੀ ਹੈ ਲੱਭੇ ਲਾਪਰੇਤ ਖੇਤੀ ਦਾ ਕੰਮ ਵੀ ਕਰਦੀ ਆ ਘਰ ਦਾ ਕੰਮ ਵੀ ਕਰ ਕਰਦੀ ਆ ਟਰੈਕਟਰ ਵੀ ਚਲਾਉਂਦੀ ਹੁਣ ਗਾੜੀ ਕਟਾਈ ਦਾ ਕੰਮ ਆ ਉਹ ਵੀ ਇਹਨੇ ਖੁਦ ਕਰਨਾ ਹੈ ਮਤਲਬ ਕੋਈ ਕੰਮ ਨਹੀਂ ਜਿਹੜਾ ਬੇਟਾ ਕਰਦਾ ਵਾ ਤੇ ਇੱਕ ਬੇਟੀ ਨਹੀਂ ਕਰ ਸਕਦੀ